ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਮੀਰ ਮੰਨੂ ਦੇ ਮਰਨ ਤੋਂ ਬਾਅਦ ਉਸ ਦੀਆਂ ਬੇਗਮਾਂ ਨੇ ਅਹਿਮਦ ਸ਼ਾਹ ਅਬਦਾਲੀ ਕੋਲੋਂ ਮਦਦ ਮੰਗੀ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਜਨਵਰੀ ਸਤਾਰਾਂ ਸੌ ਚੁਰੰਜਾ ਈਸਵੀ ਵਿੱਚ ਅਬਦਾਲੀ ਦਾ ਫਰਮਾਨ ਆ ਗਿਆ ਕਿ ਮੀਰ ਮੰਨੂ ਦਾ ਲੜਕਾ ਅਹਿਮਦ ਅਮੀਨ ਖਾਨ ਲਾਹੌਰ ਦਾ ਸੂਬੇਦਾਰ ਅਤੇ ਮੋਮਨ ਖਾਨ ਉਸ ਦਾ ਨਾਇਬ ਹੋਵੇਗਾ। ਇਸ ਫੈਸਲੇ ਨੂੰ ਭਿਖਾਰੀ ਖਾਨ ਨੇ ਨਾ ਪ੍ਰਵਾਨ ਕੀਤਾ। ਉਹ ਆਪਣੇ ਘਰ ਵਿੱਚ ਬਾਗੀ ਹੋ ਬੈਠਾ। ਮੁਰੀਦਾ ਬੇਗ ਨੇ ਬਾਕੀ ਜ ਸਾਰੇ ਜਰਨੈਲਾਂ ਨੂੰ ਵਧੇਰੇ ਤਨਖਾਹ ਦੇਣੀ ਕਰਕੇ ਆਪਣੇ ਨਾਲ ਗੰਢ ਲਿਆ। ਉਸ ਨੇ ਹਮਲਾ ਕਰਕੇ ਭਿਖਾਰੀ ਖਾਨ ਨੂੰ ਕੈਦ ਕਰ ਲਿਆ ਅਤੇ ਉਸ ਦਾ ਘਰ-ਬਾਰ ਲੁੱਟ ਲਿਆ। ਇਸ ਤਰ੍ਹਾਂ ਬੇਗਮ ਨੇ ਇਹ ਬਗਾਵਤ ਦਬਾ ਲਈ, ਪਰ ਉਸ ਦੇ ਮਾੜੇ ਭਾਗ ਕਿ ਮਈ ਸਤਾਰਾਂ ਸੌ ਚੁਰੰਜਾ ਈਸਵੀ ਵਿੱਚ ਉਸ ਦਾ ਪੁੱਤਰ ਅਮੀਨ ਖਾਨ ਮਰ ਗਿਆ। ਕਹਿੰਦੇ ਹਨ ਕਿ ਉਸ ਨੂੰ ਭਿਖਾਰੀ ਖਾਨ ਨੇ ਜ਼ਹਿਰ ਦਿੱਤਾ ਸੀ ਤੇ ਕਈ ਲਿਖਦੇ ਹਨ ਕਿ ਉਹ ਚੇਚਕ ਨਾਲ ਮਰਿਆ। ਕਈ ਇਤਿਹਾਸਕਾਰਾਂ ਦੀ ਰਾਏ ਇਸ ਇਸ ਤਰ੍ਹਾਂ ਹੈ। ਇਸੇ ਸਮੇਂ ਦਿੱਲੀ ਸਰਕਾਰ ਵਿੱਚ ਬੜਾ ਇਨਕਲਾਬ ਆਇਆ। ਮਈ ਸਤਾਰਾਂ ਸੌ ਚੁਰੰਜਾ ਈਸਵੀ ਵਿੱਚ ਇੰਤਜ਼ਾਮਦੌਲਾ ਖਾਨ ਖਾਨਾ ਦੀ ਥਾਂ ਗਾਜ਼ੀਉਦੀਨ ਇਮਾਦ ਮੁਲਕ ਵਜ਼ੀਰ ਬਣ ਗਿਆ। ਉਹ ਸਤਾਰਾਂ ਅਠਾਰਾਂ ਸਾਲ ਦਾ ਸੁੰਦਰ ਜਵਾਨ ਸੀ। ਉਸ ਨੇ ਦੋ ਜੂਨ ਸਤਾਰਾਂ ਸੌ ਚੁਰੰਜਾ ਈਸਵੀ ਨੂੰ ਬਾਦਸ਼ਾਹ ਅਹਿਮਦ ਸ਼ਾਹ ਨੂੰ ਕੈਦ ਕਰ ਲਿਆ ਅਤੇ ਉਸ ਦੀਆਂ ਅੱਖਾਂ ਕੱਢ ਦਿੱਤੀਆਂ। ਉਸ ਦੀ ਥਾਂ ਉਹ ਪਚਵੰਜਾ ਸਾਲ ਦੇ ਬੁੱਢੇ ਸ਼ਹਿਜ਼ਾਦੇ ਅਜ਼ੀਮ ਨੂੰ ਤਖ਼ਤ 'ਤੇ ਬਿਠਾ ਦਿੱਤਾ ਗਿਆ, ਜਿਸ ਨੇ ਆਲਮਗੀਰ ਦੂਜਾ ਲਕਬ ਧਾਰਨ ਕੀਤਾ। ਨਵੇਂ ਬਾਦਸ਼ਾਹ ਨੇ ਪੱਚੀ ਅਕਤੂਬਰ ਸਤਾਰਾਂ ਸੌ ਚੁਰੰਜਾ ਈਸਵੀ ਨੂੰ ਮੋਮਨ ਖਾਨ ਨੂੰ ਲਾਹੌਰ ਦਾ ਗਵਰਨਰ ਬਣਾ ਦਿੱਤਾ, ਪਰ ਇਸ ਹੁਕਮ ਨੂੰ ਮੁਰੀਦਾ ਬੇਗ ਨੇ ਪ੍ਰਵਾਨ ਨਾ ਕੀਤਾ ਅਤੇ ਉਸ ਨੇ ਸਾਰੀ ਤਾਕਤ ਆਪਣੇ ਹੱਥ ਵਿੱਚ ਲੈ ਲਈ। ਉਸ ਨੇ ਪੁਰਾਣੇ ਅਮੀਰਾਂ ਦੀ ਥਾਂ ਆਪਣੇ ਮਹਿਲ ਅਤੇ ਗੁਲਾਮਾਂ ਤੇ ਨੌਕਰ ਨੂੰ ਵੀ ਦੇ ਦਿੱਤੇ। ਇਸ ਸਮੇਂ ਉਹਦੇ ਵਿਗੜੇ ਹੋਏ ਚਾਲ ਚੱਲਣ ਕਰਕੇ ਲਾਹੌਰ ਦੇ ਬੱਚੇ ਬੱਚੇ ਦੀ ਜ਼ੁਬਾਨ 'ਤੇ ਸੀ। ਬਖਸ਼ੀ ਗਾਜ਼ੀ ਬੇਗਮ ਅਹਿਤਮਾ ਖਾਨ ਮਸਕੀਨ ਘਰ ਦਾ ਗੁਲਾਮ ਮੁੰਡਾ, ਨਾਲ ਉਸ ਦਾ ਯਾਰਾਨਾ ਕਿਸੇ ਤੋਂ ਲੁਕਿਆ ਨਹੀਂ ਸੀ। ਲਾਹੌਰ ਦੇ ਅਮੀਰ ਤੇ ਪਤਵੰਤੇ ਆਦਮੀ ਬੇਗਮ ਦੀ ਕਰਤੂਤਾਂ ਤੋਂ ਜਾਣੂ ਸਨ।
ਹਕੂਮਤ ਤੋਂ ਤੰਗ ਆ ਕੇ ਅਮੀਰਾਂ ਅਤੇ ਵਜ਼ੀਰਾਂ ਨੇ ਉਸ ਨੂੰ ਖਵਾਜਾ ਮਿਰਜ਼ਾ ਖਾਨ ਨੂੰ ਲਾਹੌਰ ਦਾ ਹਕੂਮਤ ਸੰਭਾਲਣ ਵਾਸਤੇ ਬੁਲਾਇਆ। ਦਸੰਬਰ ਸਤਾਰਾਂ ਸੌ ਚੁਰੰਜਾ ਵਿੱਚ ਖਵਾਜਾ ਮਿਰਜ਼ਾ ਖਾਨ ਲਾਹੌਰ 'ਤੇ ਆ ਕੇ ਕਾਬਜ਼ ਹੋ ਗਿਆ। ਉਸ ਨੇ ਬੇਗਮ ਨੂੰ ਉਸ ਦੇ ਘਰ ਵਿੱਚ ਨਜ਼ਰਬੰਦ ਕਰ ਦਿੱਤਾ ਅਤੇ ਆਪ ਲਾਹੌਰ ਦਾ ਸੂਬੇਦਾਰ ਬਣ ਗਿਆ। ਬੇਗਮ ਨੇ ਆਪਣੇ ਮਾਮੇ ਖਵਾਜਾ ਅਬਦੁ ਅਬਦੁੱਲਾ ਖਾਨ ਨੂੰ ਅਹਿਮਦ ਸ਼ਾਹ ਅਬਦਾਲੀ ਕੋਲੋਂ ਮਦਦ ਲੈਣ ਵਾਸਤੇ ਭੇਜ ਦਿੱਤਾ। ਅਬਦਾਲੀ ਤਾਂ ਜਰਨੈਲ ਆਮਨ ਖਾਨ ਦਸ ਹਜ਼ਾਰ ਦੁਰਾਨੀ ਫੌਜ ਸਣੇ ਅਪ੍ਰੈਲ ਸਤਾਰਾਂ ਸੌ ਪਚਵੰਜਾ ਈਸਵੀ ਵਿੱਚ ਲਾਹੌਰ 'ਤੇ ਆ ਚੜ੍ਹਿਆ। ਉਸ ਨੇ ਖਵਾਜਾ ਮਿਰਜ਼ਾ ਨੂੰ ਲੜਾਈ ਵਿੱਚ ਹਰਾ ਕੇ ਕੈਦ ਕਰ ਲਿਆ ਤੇ ਸ਼ਹਿਰ ਲੁੱਟ ਲੁੱਟ ਲਿਆ। ਉਸ ਨੇ ਚਾਲੀ ਲੱਖ ਦੇ ਲਗਭਗ ਸਮਾਨ ਲੁੱਟਿਆ। ਉਸ ਨੇ ਮੁਰੀਦਾ ਬੇਗ ਨੂੰ ਲਾਹੌਰ ਦੀ ਸੂਬੇਦਾਰੀ ਦੇ ਦਿੱਤੀ ਅਤੇ ਖਵਾਜਾ ਅਬਦੁੱਲਾ ਨੂੰ ਨਾਇਬ ਬਣਾ ਦਿੱਤਾ। ਭਿਖਾਰੀ ਖਾਂ ਨੂੰ ਉਸ ਨੂੰ ਹੱਥ ਪੈਰ ਨੂੜ ਕੇ ਗੋਲੀਆਂ ਅਤੇ ਨੌਕਰਾਂ ਦੇ ਸਾਹਮਣੇ ਸੁੱਟ ਦਿੱਤਾ ਅਤੇ ਗੋਲੀਆਂ ਅਤੇ ਨੌਕਰਾਂ ਕੋਲੋਂ ਉਸ ਦੇ ਸਿਰ 'ਚ ਛਿੱਤਰ ਮਰਵਾਏ ਗਏ। ਬੇਗਮ ਨੇ ਆਪ ਕਟਾਰ ਲੈ ਕੇ ਭਿਖਾਰੀ ਖਾਂ ਦਾ ਕਤਲ ਕਰ ਦਿੱਤਾ ਅਤੇ ਉਸ ਦੀ ਲੋਥ ਨੂੰ ਸ਼ਹਿਰੋਂ ਬਾਹਰ ਖਾਈ ਵਿੱਚ ਸੁੱਟਵਾ ਦਿੱਤਾ। ਇਹ ਘਟਨਾ ਲਗਭਗ ਅਪ੍ਰੈਲ ਸਤਾਰਾਂ ਸੌ ਪਚਵੰਜਾ ਈਸਵੀ ਦੀ ਹੈ। ਜੁਲਾਈ ਸਤਾਰਾਂ ਸੌ ਪਚਵੰਜਾ ਈਸਵੀ ਨੂੰ ਬੇਗਮ ਦੇ ਨਵਾਜਾ ਖਵਾਜਾ ਅਬਦੁੱਲਾ ਨੇ ਬੇਗਮ ਨੂੰ ਕੈਦ ਕਰ ਲਿਆ ਅਤੇ ਆਪ ਲਾਹੌਰ ਦਾ ਸੂਬੇਦਾਰ ਬਣ ਬੈਠਾ। ਇਸ ਨਵੇਂ ਅਹੁਦੇ ਦੀ ਖੁਸ਼ੀ ਮਨਾਉਣ ਦੇ ਬਦਲੇ ਉਸ ਨੇ ਲਾਹੌਰ ਦੇ ਹਿੰਦੂਆਂ ਅਤੇ ਮੁਸਲਮਾਨਾਂ ਦੇ ਘਰ ਚੰਗੀ ਤਰ੍ਹਾਂ ਲੁੱਟ ਮਾਰੇ ਅਤੇ ਬੜੇ ਪੈਸੇ ਇਕੱਠੇ ਕਰ ਲਏ। ਲਾਹੌਰ ਦੀ ਇਹ ਹਾਲਤ ਵੇਖ ਕੇ ਜਲੰਧਰ ਦਾ ਫੌਜਦਾਰ ਅਦੀਨਾ ਬੇਗ ਫੌਜ ਲੈ ਕੇ ਚੜ੍ਹ ਆਇਆ। ਉਸ ਨੇ ਖਵਾਜਾ ਅਬਦੁੱਲਾ ਨੂੰ ਕੱਢ ਕੇ ਲਾਹੌਰ ਵਿੱਚ ਆਪਣਾ ਨਾਇਬ ਸਦੀਕ ਬੇਗ ਨੂੰ ਥਾਪ ਦਿੱਤਾ। ਬੇਗਮ ਨੇ ਆਪਣੇ ਏਲਚੀ ਅਬਦਾਲੀ ਕੋਲ ਮਦਦ ਵਾਸਤੇ ਭੇਜੇ। ਉਸ ਨੇ ਜਰਨੈਲ ਜਹਾਨ ਖਾਨ ਨੂੰ ਲਾਹੌਰ 'ਤੇ 'ਤੇ ਚੜ੍ਹ ਕੇ ਆਉਣ ਲਈ ਕਿਹਾ। ਜਹਾਨ ਖਾਨ ਦੇ ਆਉਣ ਨਾਲ ਤੋਂ ਪਹਿਲਾਂ ਹੀ ਸਦੀਕ ਬੇਗ ਸਰਹੰਦ ਨੂੰ ਭੱਜ ਗਿਆ। ਜਹਾਨ ਖਾਨ ਨੇ ਮੁਰੀਦਾ ਬੇਗ ਨੂੰ ਲਾਹੌਰ ਦਾ ਸੂਬੇਦਾਰ ਥਾਪ ਦਿੱਤਾ। ਖਵਾਜਾ ਅਬਦੁੱਲਾ ਨੂੰ ਉਸ ਦਾ ਨਾਇਬ ਫੇਰ ਬਣਾ ਦਿੱਤਾ। ਇਹ ਗੱਲ ਸਤਾਰਾਂ ਸੌ ਪਚਵੰਜਾ ਈਸਵੀ ਦੀ ਹੈ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।